ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋ? ਤੇ ਅੱਜ ਅਸੀਂ ਆਏ ਤੇ ਪਾਤੜਾਂ ਬਾਬਾ ਖਾਟੂ ਸ਼ਾਮ ਜੀ ਦੇ ਮੰਦਿਰ ਦੇ ਉੱਤੇ ਮੱਥਾ ਟੇਕਣਾ। ਸਤਪਾਲ ਹੋਰਾਂ ਦੀ ਬਿਮਾਰ, ਸਤਪਾਲ ਕਹਿੰਦਾ ਮੱਥਾ ਟੇਕ ਲਈਏ। ਤੇ ਚੱਲ ਇੱਧਰ ਆਏ ਹੋਏ ਤੇ ਕੰਮ 'ਚ ਸੀਗਾ, ਉਸ ਤੋਂ ਬਾਅਦ ਚੱਲਦੇ ਆਂਗੇ ਪਟਿਆਲੇ। ਬਸ ਇੱਧਰੋਂ ਰਸਤੇ 'ਚੋਂ ਖੜਦੇ ਸੀ, ਮੈਂ ਕਿਹਾ ਚੱਲ ਮੱਥਾ ਟੇਕ ਕੇ ਅ, ਫਿਰ ਚੱਲਦੇ ਆਂਗੇ। ਚਲੋ ਬਣੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਚੱਲਦੇ ਆਂਗੇ, ਮੱਥਾ ਵੀ ਟਿਕਾਉਂਦੇ ਹਾਂ, ਦਰਸ਼ਨ ਵੀ ਕਰਵਾਉਂਦੇ ਆਂਗੇ। ਵੱਧ ਤੋਂ ਵੱਧ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਅ, ਚਲੋ।
ਅੱਜ ਮੇਰੇ
ਦੇਖੋ, ਬਹੁਤ ਵਧੀਆ ਜਿਹੜੀਆਂ ਅ, ਦੁਕਾਨਾਂ ਲੱਗੀਆਂ ਹੋਈਆਂ ਨੇਗੀਆਂ ਬਾਈਆਂ ਦੇ ਇੱਥੇ, ਪ੍ਰਸ਼ਾਦ ਵਾਲੀਆਂ ਦੁਕਾਨਾਂ ਵੀ ਨੇ ਲੱਗੀਆਂ ਹੋਈਆਂ। ਦੇਖੋ, ਆਹ ਸੀ ਬਾਬਾ ਜੀ ਦਾ ਮੰਦਿਰ, ਬਹੁਤ ਸ਼ਾਨਦਾਰ ਮੰਦਿਰ ਬਣਾਇਆ ਹੋਇਆ ਬਾਬਾ ਖਾਟੂ ਸ਼ਾਮ ਜੀ ਦਾ। ਆਪਾਂ ਐਂਟਰੀ ਕਰਦੇ ਆ ਤੇ ਇੱਧਰ ਕਰਵਾਉਂਦੇ ਆਂਗੇ ਆਪਾਂ ਜੋੜੇ ਜਮ੍ਹਾਂ, ਆਪਣੇ ਜੋੜੇ ਜਮ੍ਹਾਂ ਕਰਵਾ ਕੇ ਤੇ ਫਿਰ ਚੱਲਦੇ ਆਂਗੇ ਆਪਾਂ, ਮੱਥਾ ਟੇਕਦੇ ਆਂਗੇ। ਆਪਣਾ ਜੀ ਟੋਕਨ ਨੰਬਰ ਉੱਨੀ, ਤੇ ਚੱਲਦੇ ਆਂਗੇ ਫਿਰ ਮੱਥਾ ਟੇਕਦੇ ਆਂ। ਦੇਖੋ, ਬੜਾ ਸ਼ਾਨਦਾਰ ਜਿਹੜਾ ਮੰਦਿਰ ਹੈਗਾ ਬਣਾਇਆ ਹੋਇਆ ਜੀ ਬਾਬਾ ਜੀ ਦਾ। ਇਹ ਮੰਦਿਰ ਜੀ ਪਾਤੜਾਂ ਸ਼ਹਿਰ ਦੇ ਲਵੀ ਆ, ਵਿੱਚ ਹੀ ਆ ਪਾਤੜਾਂ, ਜਦੋਂ ਆਪਾਂ ਪੁਲ ਦੇ ਨੀਚੋਂ ਦੀ ਆਉਣਾ ਪੈਂਦਾ। ਤੇ ਬਹੁਤ ਵਧੀਆ ਜਿਹੜਾ ਸਿਸਟਮ ਬਣਾਇਆ ਹੋਇਆ ਹੈਗਾ। ਬਹੁਤ ਸੋਹਣਾ ਦਰਬਾਰ ਬਣਿਆ ਹੋਇਆ ਜੀ, ਬਹੁਤ ਜ਼ਿਆਦਾ ਸੋਹਣਾ ਦਰਬਾਰ ਬਣਿਆ ਹੋਇਆ ਹੈਗਾ। ਲਾਈਟ ਚਲੀ ਗਈ, ਲਾਈਟ ਲਾ ਫੇਰ ਆ ਗਈ। ਤੇ ਇਧਰੋਂ ਸਾਹਮਣੇ ਮਾਤਾ ਜੀ ਦੀ ਮੂਰਤੀ ਆ, ਤੁਸੀਂ ਦੇਖ ਸਕਦੇ ਹੋਗੇ। ਜੈ ਮਾਤਾ ਦੀ।
The Bluetooth device is ready to pair.
ਦਰਸ਼ਨ ਕਰ ਲਓ ਜੀ ਬਾਬਾ ਖਾਟੂ ਸ਼ਾਮ ਜੀ ਦੇ। ਤੇ ਇੱਧਰ ਵੀ ਮਾਤਾ ਜੀ ਦੀ ਤੇ ਫੋਟੋ ਲੱਗੀ ਹੋਈ ਹੈ ਜੀ। ਇੱਧਰ ਵੀ ਓਮ ਨਮঃ ਸ਼ਿਵਾਏ, ਸ਼ਿਵ ਜੀ ਜੀ ਮਹਾਰਾਜ। ਤੇ ਇੱਧਰ ਵੀ ਆਪਣਾ ਕਾਫੀ ਫੋਟੋਆਂ ਮੂਰਤੀਆਂ ਲੱਗੀਆਂ ਹੋਈਆਂ ਨੇਗੀਆਂ। ਇੱਧਰ ਸ਼੍ਰੀ ਹਨੂਮਾਨ ਜੀ ਦੀ ਮੂਰਤੀ ਬਹੁਤ ਵਧੀਆ ਆ, ਤੁਸੀਂ ਦੇਖ ਸਕਦੇ ਹੋਗੇ। ਤੇ ਇੱਧਰ ਸੇਵਾ ਚੱਲ ਰਹੀ ਹੈਗੀ ਅ, ਫੁੱਲਾਂ ਦੀ, ਜਿਹੜੀ ਸੰਗਤ ਸੇਵਾ ਕਰ ਰਹੀ ਹੈਗੀ। ਸੰਗਤ ਬੈਠੀ ਵੀ ਹੈ। ਚਲੋ ਆਪਾਂ ਵੀ ਬੈਠਦੇ ਆਂਗੇ ਦਸ ਮਿੰਟ, ਫਿਰ ਚੱਲਦੇ ਆਂਗੇ।
ਤੇ ਆ ਜਾਓ, ਹੁਣ ਚੱਲਦੇ ਆਂਗੇ, ਨੀਚੇ ਉਤਰਦੇ ਆਂਗੇ। ਬਹੁਤ ਵਧੀਆ ਦਰਸ਼ਨ ਹੋ ਗਏ ਬਾਬਾ ਜੀ ਦੇ। ਤੇ ਇੱਧਰ ਜਿਹੜਾ ਲੰਗਰ ਪ੍ਰਸ਼ਾਦਾ ਚੱਲ ਰਿਹਾ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਆਪਾਂ ਹੁਣ ਲੈ ਲਈ ਇੱਧਰੋਂ ਤੇ ਆਹ ਪਵਾਉਣੇ ਹੈਗੇ ਹੁਣ ਆਪਾਂ ਲੰਗਰ ਲੰਗਰ ਪਵਾ ਕੇ ਤੇ ਇੱਥੋਂ ਆਪਾਂ ਹੁਣ ਲਵਾਂਗੇ ਪ੍ਰਸ਼ਾਦ। ਪ੍ਰਸ਼ਾਦ ਲੈ ਕੇ ਬਸ ਫਿਰ ਆਪਾਂ ਚੱਲਦੇ ਆਂਗੇ ਤੇ ਘੁੰਮਦੇ ਆਂਗੇ ਮਾਰਕੀਟ। ਪ੍ਰਸ਼ਾਦ ਆਪਾਂ ਲੈ ਲਿਆ, ਹੁਣ ਆਪਾਂ ਚੱਲਦੇ ਆਂਗੇ ਤੇ ਫਿਰ ਦੇਖਦੇ ਆਂਗੇ ਖੰਭ ਖੁੰਭ 'ਚ ਲੈਂਦੇ ਆ। ਇੱਧਰ ਦੁਕਾਨਾਂ ਬੜੀਆਂ ਲੱਗੀਆਂ ਹੋਈਆਂ ਨੇਗੀਆਂ, ਬਾਬਾ ਜੀ ਦਾ ਸਮਾਨ ਮਿਲਦਾ, ਫੋਟੋਆਂ ਮਿਲਦੀਆਂ ਨੇਗੀਆਂ। ਜੇ ਤੁਸੀਂ ਲੈਣੀਆਂ ਨੇ ਫੋਟੋਆਂ ਫੋਟੋਆਂ ਵੀ ਲੈ ਸਕਦੇ ਹੋਗੇ ਤੁਸੀਂ, ਇੱਥੇ ਦੇਖ ਸਕਦੇ ਹੋ ਸਾਰੇ ਪਾਸੇ ਦੁਕਾਨਾਂ ਲੱਗੀਆਂ ਹੋਈਆਂ ਨੇਗੀਆਂ। ਤੇ ਦੇਖੋ, ਤੇ ਆਪਾਂ ਨੇ ਹੁਣ ਆਹ ਲੈ ਲਏ ਖੰਭ, ਇਹ ਵੀ ਠੀਕ ਰਹਿੰਦੇ ਨੇਗੇ ਤੇ ਇਹਦੇ ਨਾਲ ਛਿਪਕੀ ਵੀ ਨਹੀਂ ਆਉਂਦੀ ਹੈਗੀ ਜ਼ਿਆਦਾ। ਨਾਲੇ ਘਰੇ ਲਾ ਲਾਂਗੇ, ਨਾਲੇ ਆਹ ਵੀ ਦੇਖ ਲੈਂਦੇ ਆ ਵੀ ਇਹਦਾ ਪ੍ਰਸ਼ਾਦ ਵੀ ਲੈ ਲੈਂਦੇ ਹਾਂ ਥੋੜ੍ਹਾ ਜਿਹਾ ਤੇ ਚੱਲਦੇ ਆ ਫਿਰ। ਤੇ ਇੱਧਰ ਲਾਤਾ ਸੀਗਾ ਮੋਟਰਸਾਈਕਲ ਪਾਰਕਿੰਗ ਦੇ ਵਿੱਚ, ਤੇ ਹੁਣ ਚੱਕ ਦਿਆਂਗੇ ਮੋਟਰਸਾਈਕਲ, ਚੱਲੀਏ ਫਿਰ, ਪਾਉਣੇ ਆਂਗੇ ਚਾਲੇ। ਤੇ ਪਿੱਛੇ ਬਾਬਾ ਜੀ ਦਾ ਬੜਾ ਸੋਹਣਾ ਮੰਦਿਰ ਬਣਿਆ ਹੋਇਆ ਹੈਗਾ, ਬਹੁਤ ਜੀ ਲੱਗਦਾ ਹੈਗਾ ਇੱਥੇ ਆ ਕੇ।